ਤਾਂ
ਅਸੀਂ ਬਹੁਤ ਜ਼ਿਆਦਾ ਇੰਨਾ ਕੁ ਜ਼ਿਆਦਾ ਹੋ ਗਏ ਸਾਂ ਹੈਰਾਨ ਵੀ ਇਦਾਂ ਦਾ ਕਿਹੜੀ ਗੱਲਬਾਤ ਹੋ ਗਈ ਜਿਹੜਾ ਇੰਨੇ ਜਾਨੋਂ ਮਾਰਤਾ। ਬਟ ਅਸੀਂ ਜੇ ਸਾਡੇ ਇਦਾਂ ਦੀ ਕੋਈ ਵੀ ਕੰਨ 'ਚ ਆਵਾਜ਼ ਪੈ ਵੀ ਜਾਂਦੀ, ਅਸੀਂ ਕੁੜੀ ਨੂੰ ਵੀ ਹੁਸਨਪੁਰ ਟੱਪਣ ਹੀ ਨਹੀਂ ਸੀ ਦੇਣਾ।
ਹੂੰ ਹੂੰ ਪਤਾ ਲੱਗ ਜਾਂਦਾ ਤੇ ਜਾਣ ਨਹੀਂ ਦੇਣਾ।
ਹੋਰ ਦੱਸੋ। ਪਤਾ ਲੱਗ ਜਾਣ ਨਹੀਂ ਸੀ ਦੇਣਾ, ਭਲਾ ਜੋ ਮਰਜ਼ੀ ਹੋ ਜਾਂਦਾ, ਲੜਾਈ ਝਗੜਾ ਹੋ ਜਾਂਦਾ, ਕੁਝ ਵੀ ਹੋ ਜਾਣਾ, ਵੀ ਅਸੀਂ ਜਾਣ ਨਹੀਂ ਸੀ ਦੇਣਾ।
ਹਾਂ। ਹੂੰ ਹੂੰ
ਵੀ ਬੱਚਾ ਛੋਟਾ ਸੀ, 16 ਸਾਲ ਦੀ ਕੀ ਉਮਰ ਹੁੰਦੀ ਹੈ ਜੀ।
ਤੁਸੀਂ ਵੀਡੀਓ ਦੇਖੀ ਹੈ?
ਵੇਖੀ ਆ ਜੀ।
ਉਹ ਵੀਡੀਓ ਦੇ ਵਿੱਚ ਉਸ ਬੱਚੀ ਦੇ ਹੱਥ ਬੰਨੇ ਹੋਏ ਕੀ ਲੱਗਦਾ ਵੀ ਇੱਕ ਬਾਪ ਨੂੰ ਆਪਣੀ ਬੱਚੀ ਦੇ ਹੱਥ ਬੰਨਣੇ ਚਾਹੀਦੇ?
ਹੱਥ ਬੰਨੇ ਹੋਏ ਆ ਜੀ। ਨਹੀਂ ਜੀ, ਨਹੀਂ।
ਹੂੰ ਹੂੰ ਹੂੰ
ਕਿਉਂ ਬੰਨੇ? ਰੀਜ਼ਨ ਕੋਈ ਗਲਤੀ ਤਾਂ ਸ਼ੋਅ ਕਰੇ। ਆਪਾਂ ਹੁਣ ਚਲੋ ਬੱਚਾ ਗਲਤੀ ਕਰਦਾ, ਆਪਾਂ ਪੁਲਿਸ ਵੀ ਆਂਦੀ ਆ, ਪੁਲਿਸ ਨੂੰ ਆਪਾਂ ਕਮ ਸੇ ਕਮ ਇਹ ਤਾਂ ਗੱਲ ਕਹਿ ਸਕਦੇ ਹੈਗੇ ਆ ਵੀ ਆਹ ਪ੍ਰੂਫ ਮਿਲਿਆ ਬੱਚੇ ਦਾ, ਫੋਨ 'ਚ ਤਾਂ ਵਹਾ ਹੀ ਸਕਦੇ ਆ ਵੀ ਹਾਂਜੀ ਆਹ ਵੀਡੀਓ, ਆਹ ਰਿਕਾਰਡਿੰਗ, ਆਹ ਫੋਟੋ ਵਗੈਰਾ ਹੈ।
ਹੂੰ ਹੂੰ ਹੂੰ
ਜਦੋਂ ਆਪਾਂ ਕਿਸੇ ਨਾਲ ਦੇਖਿਆ ਨਹੀਂ, ਉਹਨੂੰ ਮਾਰ ਹੀ ਦਾਂਗੇ।
ਹੂੰ
ਕਿਉਂ ਜੀ, ਇੱਦਾਂ ਥੋੜਾ ਹੁੰਦਾ, ਆਪਣੇ ਵੀ ਬੱਚੇ ਆ।
ਹੂੰ ਹੂੰ। ਹੁਣ ਤਾਂ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਜਦੋਂ ਘਰ ਤੇ ਕਮਾਉਣ ਵਾਲੇ ਨਹੀਂ ਰਿਹਾ, ਬਾਪ ਅੰਦਰ ਗਿਆ ਚਲਾ, ਵੱਡੀ ਕੁੜੀ ਨੂੰ ਮਾਰ ਦਿੱਤਾ।
ਹਾਂ, ਖੇਰੂ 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 ਹੋਇਆ ਕਿਵੇਂ ਜੀ? ਦੇਖੋ, ਉਦੋਂ ਮਾਂ ਰੋ ਰਹੀ ਸੀ, ਮਾਂ ਉਦੋਂ ਨਹੀਂ ਸੀ ਕਹਿ ਸਕਦੀ, ਆਂਢੀ ਗੁਆਂਢੀ ਨੂੰ ਵੀ ਕਹਿ ਸਕਦੀ ਸੀ ਵੀ ਐਦਾਂ ਕਰਕੇ ਸਾਡੇ ਘਰੇ ਅਰਜੈਂਟਲੀ ਕੋਈ ਵੀ ਰੋਲਾ ਪਿਆ, ਲੜਾਈ ਝਗੜਾ ਹੋਇਆ, ਕਿਸੇ ਦੇ ਤਾਂ ਕਮ ਸੇ ਕਮ ਮਾਂ ਨੂੰ ਆਵਾਜ਼ ਮਾਰਨੀ ਚਾਹੀਦੀ ਸੀ।
ਹੂੰ ਹੂੰ ਹੂੰ।
ਕਿਸੇ ਨੂੰ ਨਹੀਂ ਦੱਸਿਆ।